ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਜੰਮੂ ਬਾਰਡਰ ਤੇ। ਲਾਈਨ ਲੱਗੀ ਵੀ ਹੈ। ਲਓ ਜੀ, ਪਠਾਨਕੋਟ ਪਹੁੰਚ ਗਏ ਆਪਾਂ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਬ੍ਰਾਂਡ ਨਿਊ ਵਲੌਗ ਦੇ ਵਿੱਚ। ਦੋਸਤੋ, ਅੱਜ ਆਪਾਂ ਖੜੇ ਹੈਗੇ, ਗੱਡੀ ਲੋਡ ਕਰਨ ਆਏ ਵੇ। ਦੇਖੋ, ਚੰਡੀਗੜ੍ਹ ਗੱਡੀ ਹੋ ਗਈ ਆਪਣੀ ਲੋਡ, ਆਪਾਂ ਨੇ ਜਾਣਾ ਗਾ ਜੰਮੂ ਸਾਈਡ। ਬਾਕੀ ਦਿਖਾਉਂਦੇ ਆ ਤੁਹਾਨੂੰ। 11 ਦਾ ਟਾਈਮ ਹੋ ਗਿਆ। ਪੇਪਰ ਪੂਪਰ ਲੈਣੇ ਆ ਆਪਾਂ ਨੇ ਹਲੇ, ਪੇਪਰ ਲੈ ਕੇ ਫਿਰ ਚੱਲਦੇ ਆ ਆਪਾਂ। ਲਓ ਵੀ ਮਿੱਤਰੋ, ਆਪਾਂ ਨਿਕਲ ਗਏ ਘਰ ਤੋਂ, ਰਾਏਪੁਰ ਪਾਰ ਕਰ ਲਿਆ ਆਪਾਂ ਨੇ। ਟਾਈਮ ਹੋ ਗਿਆ 9 ਵੱਜ ਕੇ 45 ਮਿੰਟ। ਆਪਾਂ ਲਿਆਏ ਸੀਗੇ ਗੱਡੀ ਲੋਡ ਕਰਕੇ, ਹੁਣ ਆਪਾਂ ਜਾ ਰਹੇ ਹੈਗੇ। ਆਪਾਂ ਨੇ ਜਾਣਾ ਗਾ ਜੰਮੂ ਤੋਂ ਅੱਗੇ ਜਾਣਾ ਥੋੜ੍ਹਾ ਜਿਹਾ। ਬਾਕੀ ਬਣੇ ਰਹੋ ਵੀਡੀਓ 'ਚ ਐਂਡ ਤੱਕ, ਦਿਖਾਵਾਂਗੇ ਤੁਹਾਨੂੰ ਵਿਊ। ਲਓ ਵੀ ਮਿੱਤਰੋ, ਇਹ ਆ ਗਿਆ ਟੋਲ ਪਲਾਜ਼ਾ ਸੋਲਖੀਆਂ ਸਾਹਿਬ ਵਾਲਾ। ਪਹਿਲਾ ਟੋਲ ਪਲਾਜ਼ਾ ਆ ਗਿਆ ਆਪਣੇ ਨੂੰ, ਆਪਾਂ ਨੂੰ। ਕੁਰਾਲੀ ਟੋਲ ਪਲਾਜ਼ਾ। ਟੋਲ ਟੂਲ ਕਟਵਾ ਕੇ ਨਿਕਲਦੇ ਆ। ਚਲੋ ਹੁਣ। ਲਓ ਵੀ ਮਿੱਤਰੋ, ਟਾਇਰ ਚੈੱਕ ਕਰਨ ਰੁਕੇ ਆਪਾਂ, ਦੇਖ ਲਈਏ ਟਾਇਰ। ਓਕੇ ਹੈ ਟਾਇਰ। ਹਵਾ ਹੁਵਾ ਚੈੱਕ ਕਰ ਲਈਏ। ਠੀਕ ਹੈ ਬਾਈ, ਓਕੇ।
ਲਓ ਵੀ ਚੱਲਦੇ ਆਂ ਆਪਾਂ, ਟਾਇਰ ਚੈੱਕ ਕਰਨ ਰੁਕੇ ਤੇ ਆਪਾਂ, ਹੁਣ ਨਿਕਲਦੇ ਆਂ ਆਪਾਂ ਇੱਥੇ ਤੋਂ। ਆਪਾਂ ਆ ਗਏ ਰੋਪੜ ਤੋਂ ਮੁੜ ਕੇ ਆਪਾਂ ਬੰਗਾਂ ਵਾਲੇ ਰੋਡ ਤੋਂ। ਹਵਾ ਬਹੁਤ ਚੱਲ ਰਹੀ ਬਈ, ਹਨੇਰੀ। ਦੇਖੋ ਤੂਫਾਨ, ਹਨੇਰੀ ਚੱਲ ਰਹੀ ਬਹੁਤ। ਚਲੋ ਚੱਲਦੇ ਆਂ ਹੁਣ ਆਪਾਂ ਸਫ਼ਰ ਵੱਲ ਨੂੰ ਆਪਣੇ ਵੱਲ। ਲਓ ਵੀ ਮਿੱਤਰੋ, ਇਹ ਹੈਗਾ ਦੂਜਾ ਟੋਲ ਪਲਾਜ਼ਾ। ਇਹ ਹੈਗਾ ਬੰਗਾਂ ਵਾਲੇ ਰੋਡ ਦਾ, ਰੋਪੜ ਤੋਂ ਮੁੜ ਕੇ। ਲਓ ਵੀ, ਕੱਟ ਗਿਆ ਆਪਣਾ। ਚਲੋ ਬਈ, ਚੱਲਦੇ ਆਂ ਹੁਣ। ਨਾਲ ਦੀ ਨਾਲ ਮੈਚ ਵੀ ਚੱਲ ਰਿਹਾ ਆਪਣੇ ਕੋਲ, ਪੰਜਾਬ ਦਾ ਫਾਈਨਲ ਚੱਲ ਰਿਹਾ ਅੱਜ IPL ਦਾ। ਲਓ ਬਾਈ, ਪੰਜਾਬ ਹਾਰ ਗਈ ਆਪਣੀ 6 ਸਕੋਰਾਂ ਨਾਲ। ਅੜੋ ਅੜੀ ਦਾ ਮੁਕਾਬਲਾ ਤਾ ਪੂਰਾ। ਦੇਖੋ।
ਤੇ ਮੁਬਾਰਕ ਹੈ ਤੇ ਵਿਰਾਟ ਕੋਹਲੀ ਨੂੰ, ਕਮਾਲ ਦਾ ਸੀਜ਼ਨ ਰਿਹਾ।
ਗੱਡੀ 'ਚ ਚੱਲ ਰਿਹਾ ਆਪਣੀ 'ਚ ਮੈਚ।
ਕਪਤਾਨ ਨਵੇਂ ਬਣਾਏ ਗਏ ਰਜਤ ਪਾਟੀਦਾਰ, ਪਰ ਇਸ ਟੀਮ ਨੇ ਕਰਕੇ ਦਿਖਾਇਆ ਜੋ ਡਿਜ਼ਰਵ ਕਰਦੇ ਸੀ। ਇਹ ਦੋ ਟੀਮਾਂ ਹੀ ਟੌਪ
6 ਸਕੋਰਾਂ ਨਾਲ ਹਾਰੀ ਆ, ਅੜੋ ਅੜੀ ਦਾ ਮੈਚ ਤਾਂ ਪੂਰਾ।
ਸੀ, ਪਰ ਇੱਥੇ ਵਿਰਾਟ ਕੋਹਲੀ ਨੂੰ ਮੁਬਾਰਕਾਂ, ਇਹ ਟਰੋਫੀ ਡਿਊ ਸੀ ਇਹਨਾਂ ਦੀ।
ਦੇਖੋ।
18ਵਾਂ ਸੀਜ਼ਨ ਸੀ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹੁਸ਼ਿਆਰਪੁਰ ਸਿਟੀ। ਦੇਖੋ ਬਈ, ਹੁਸ਼ਿਆਰਪੁਰ ਦੇ ਵਿੱਚ ਘੁੰਮ ਰਹੇ ਆਪਾਂ। ਟਾਈਮ ਹੋ ਗਿਆ 12 ਵੱਜ ਕੇ 44 ਮਿੰਟ। ਦੇਖੋ ਬਈ, ਇਹ ਹੈ ਹੁਸ਼ਿਆਰਪੁਰ ਹੈ, ਖਾਲੀ ਪਈ ਸੜਕ ਪੂਰੀ। ਰਾਤ ਨੂੰ ਤਾਂ ਖਾਲੀ ਹੁੰਦੀ ਬਸ, ਟਰੱਕ ਟਰੁੱਕ ਹੀ ਚੱਲਦੇ ਆ ਰਾਤ ਨੂੰ ਤਾਂ ਜ਼ਿਆਦਾਤਰ। ਅੱਜ ਤਾਂ ਲਾਈਟ ਵੀ ਨਹੀਂ ਚੱਲ ਰਹੀ ਇੱਥੇ, ਨਹੀਂ ਲਾਈਟਾਂ ਲੱਗੀ ਹੋਈਆਂ ਇੱਥੇ, ਬੱਤੀਆਂ। ਚਲੋ ਜੀ, ਹੁਣ ਤੁਹਾਨੂੰ ਮਿਲਦੇ ਆ ਬਾਅਦ ਚ। ਲਓ ਵੀ ਮਿੱਤਰੋ, ਆਪਾਂ ਆ ਗਏ NH 44 road ਤੇ। 1 ਵਜੇ 41 ਮਿੰਟ ਹੋ ਗਏ। ਆਪਾਂ ਆ ਗਏ ਦਸੂਹਾ। ਹੁਣ ਇਸ ਤੋਂ ਅੱਗੇ ਆਊਗਾ ਮੁਕੇਰੀਆਂ।
ਮੁਕੇਰੀਆਂ ਹੋਊਗਾ 20 ਕਿਲੋਮੀਟਰ ਅੱਗੇ। ਅਸ਼ਰਫਪੁਰ। ਲਓ ਜੀ, ਆਪਾਂ ਨੇ ਮੁਕੇਰੀਆਂ ਪਾਰ ਕਰ ਲਿਆ। 5 ਵੱਜ ਗਏ ਟਾਈਮ। ਦੇਖੋ। ਬਸ ਦਿਨ ਚੜ੍ਹਨ ਲੱਗ ਗਿਆ ਹੁਣ ਤਾਂ। ਲਓ ਵੀ, ਇਹ ਮੁਕੇਰੀਆਂ ਪਾਰ ਕਰਕੇ ਆ ਗਿਆ ਟੋਲ ਪਲਾਜ਼ਾ। ਇਹ ਆ ਗਿਆ ਆਪਾਂ ਨੂੰ ਤੀਸਰਾ ਟੋਲ ਪਲਾਜ਼ਾ। ਲਓ ਵੀ, ਕੱਟ ਗਿਆ। ਦੇਖੋ, ਇੱਧਰ ਲੱਗੀ ਵੀ ਗੱਡੀਆਂ, ਸੋ ਰਹੇ ਬੰਦੇ। ਲਓ ਜੀ, ਪਠਾਨਕੋਟ ਪਹੁੰਚ ਗਏ ਆਪਾਂ। ਘੋੜਾ ਜਾ ਰਿਹਾ। ਆਸਮਾਨ ਕਿੰਨਾ ਵਧੀਆ ਲੱਗ ਰਿਹਾ ਸਵੇਰੇ ਸਵੇਰੇ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਜੰਮੂ ਬਾਰਡਰ ਤੇ। ਲਾਈਨ ਲੱਗੀ ਵੀ ਹੈ। 6 ਵਜਣੇ ਵਾਲਾ ਟਾਈਮ ਹੋ ਗਿਆ। ਇੱਧਰ ਆ ਕੇ ਧੱਕਾ ਚੱਲਿਆ ਇਹਨਾਂ ਦਾ। ਵਿੱਚ ਫਸਾਈਆਂ।
ਹਾਂ, ਵਿੱਚ ਲਾਊਗਾ।
ਲਓ ਵੀ ਮਿੱਤਰੋ, ਪਿੱਛੇ ਤੋਂ ਤਾਂ ਲੰਘੇ ਬਾਰਡਰ ਤੋਂ। ਬਸ ਹੁਣ ਇਹ ਟੋਲ ਕਟਾਉਣਾ ਆਪਾਂ ਨੇ। ਪਿੱਛੇ ਦਾ ਪੇਪਰ ਪੂਪਰ ਹੋ ਲਏ ਚੈੱਕ ਆਪਣੇ, ਕੱਟਤੀ ਗੱਡੀ। ਬਸ ਟੋਲ ਕਟਵਾ ਕੇ ਨਿਕਲਦੇ ਆ ਹੁਣ। ਕੱਟੂਗਾ ਕਿ ਨਹੀਂ ਯਾਰ? ਦੇਖੋ ਬਈ, ਧੂੜ ਉੱਡ ਰਹੀ ਪੂਰੀ। ਆਹ ਰਸਤਾ ਦੇਖੋ ਸਾਰਾ ਕਿੰਨਾ ਖਤਰਨਾਕ ਹੈ, ਦਾਣ ਪਏ ਪਏ। ਪੈਸੇ ਮੰਗਣੇ ਨੂੰ ਕਿਆ ਹੈਗਾ ਭਲਾ, ਹੱਥ ਪੈਰ ਨਹੀਂ ਹੈ ਤੇਰੇ? ਰਸਤਾ ਖਤਰਨਾਕ ਪੂਰਾ ਟੁੱਟਿਆ ਪਿਆ। ਐਨੇ ਪੈਸੇ ਬਣਾਉਂਦੇ ਆ ਬਾਰਡਰ ਤੇ, ਰਸਤਾ ਤਾਂ ਵੀ ਨਹੀਂ ਬਣਦਾ। ਲਓ ਵੀ ਮਿੱਤਰੋ, ਦੇਖੋ ਜੰਮੂ ਦਾ ਵਿਊ। ਰੋਡ ਹੁਣ ਆਇਆ ਠੀਕ ਜਿਹਾ, ਪਹਿਲੇ ਤਾਂ ਟੁੱਟਿਆ ਹੋਇਆ ਆ ਰਿਹਾ ਤਾ ਰੋਡ। ਕੰਮ ਚੱਲ ਰਿਹਾ ਨਾ ਰੋਡ ਦਾ ਇੱਧਰ।
ਦੇਖੋ ਜੀ। ਲਓ ਵੀ ਮਿੱਤਰੋ, ਦੇਖੋ ਪਹਾੜ ਆ ਗਏ, ਪਹਾੜ। ਇੱਧਰ ਦਰਿਆ ਹੈ ਖਾਲੀ। ਦੇਖੋ ਇੱਧਰ ਕੰਮ ਚੱਲ ਰਿਹਾ, ਪੁਲ ਤੇ ਪੁਲ ਬਣ ਰਹੇ ਪੂਰੇ। ਦੇਖੋ ਬਾਕੀ। ਗੋ ਸਲੋ, ਹੌਲੀ ਚੱਲੋ। ਜਗ੍ਹਾ ਜਗ੍ਹਾ ਕੰਮ ਚੱਲ ਰਿਹਾ ਇੱਥੇ। ਉੱਪਰ। ਲਓ ਬਾਈ, ਇਹ ਨੀਚੇ ਨੂੰ ਲੰਘ ਗਿਆ ਰੋਡ ਊਧਮਪੁਰ, ਸਿੰਗਲ ਰੋਡ ਜਾਂਦਾ ਇਹ, ਪੁਲ ਦੇ ਨੀਚੇ ਨੂੰ ਹੋ ਗਿਆ ਸੱਜੀ ਸਾਈਡ ਨੂੰ। ਦੇਖੋ ਬਾਈ, ਵਿਊ ਕਿਆ ਘੈਂਟ ਆ ਰਿਹਾ, ਆਸਮਾਨ ਨੀਲਾ ਨੀਲਾ ਪੂਰਾ। ਲਓ ਵੀ ਮਿੱਤਰੋ, ਦੇਖੋ ਅੰਦਰ ਵਾਲੇ ਰੋਡ ਨੂੰ ਆ ਗਏ ਆਪਾਂ, ਜੰਮੂ ਵਾਲੇ ਨੂੰ। 21-22 ਕਿਲੋਮੀਟਰ ਹੈ ਆਪਣੀ ਲੋਕੇਸ਼ਨ। ਜੰਮੂ ਦੇ ਅੰਦਰ ਨੂੰ ਹੋ ਕੇ ਜਾਣਾ ਪੈਣਾ ਆਪਾਂ ਨੂੰ, ਜੰਮੂ ਸਿਟੀ ਦੇ ਅੰਦਰ ਨੂੰ।
ਦੇਖੋ ਬਈ ਪਹਾੜ, ਜੰਮੂ ਦੇ ਪਹਾੜ ਹੈ। NH 44 road ਤੇ। ਲਓ ਵੀ, ਇਹ ਹੈਗਾ ਆਰਮੀ ਏਰੀਆ ਜੰਮੂ ਨਗਰੋਟੇ ਦਾ। ਦੇਖੋ, ਇੱਧਰ ਖਾਲੀ ਕਰਨੀ ਆਪਾਂ ਨੇ ਗੱਡੀ। ਬਹੁਤ ਤਕੜਾ ਆਰਮੀ ਏਰੀਆ ਬਾਈ ਇਹ ਨਗਰੋਟਾ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਜਿੱਥੇ ਹੋਣੀ ਖਾਲੀ ਗੱਡੀ। ਇੱਥੇ ਹੋਊਗੀ ਕਿਧਰੇ, ਦੇਖਦੇ ਆਂ ਕਦੋਂ ਤੱਕ ਹੋਣੀ ਹੈ। 11:15 ਹੋ ਗਏ, ਲੇਟ ਹੋ ਗਏ ਆਪਾਂ। ਹੋਣੀ 12 ਵਜੇ। ਦੇਖੋ, ਉਹ ਹੈ ਸਮਾਨ ਐਂਬੂਲੈਂਸਾਂ 'ਚ ਰੱਖਿਆ ਆਪਾਂ ਨੇ, ਚਾਰ ਪੇਟੀਆਂ ਰੱਖੀਆਂ ਮੈਡੀਕਲ ਮਸ਼ੀਨਾਂ। ਗੱਡੀ ਹੋ ਗਈ ਖਾਲੀ, ਹੁਣ ਰਿਸੀਵਿੰਗ ਲੈ ਕੇ ਫਿਰ ਨਿਕਲਦੇ ਹਾਂ ਇੱਥੇ ਤੋਂ। ਲਓ ਵੀ ਮਿੱਤਰੋ, ਆਪਣੀ ਗੱਡੀ ਹੋ ਗਈ ਤੀ ਖਾਲੀ 12 ਵਜੇ, 12 ਵਜੇ ਖਾਲੀ ਹੋ ਗਈ ਤੀ। ਬਸ ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਵੀਡੀਓ the and ਕਰਦੇ ਆ ਇੱਥੇ ਹੀ। ਜੇ ਵੀਡੀਓ ਕਿਸੇ ਨੂੰ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਨਾਲੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਆ ਫਿਰ ਕਿਸੇ ਨਵੇਂ ਵਲੌਗ ਦੇ ਵਿੱਚ।